ਸਵੇਰੇ ਉੱਠ ਕੇ ਝਾੜੂ ਲਗਾਉਂਦੇ ਹੋ ਤਾਂ ਅੱਜ ਹੀ ਬੰਦ ਕਰ ਦਵੋ। ਕੰਨ ਖੋਲ ਕੇ ਸੁਣ ਲਵੋ। ਸਵਾਗਤ ਹੈ ਤੁਹਾਡਾ ਆਪਣੇ YouTube channel Simrat Voice Tips ਵਿੱਚ। ਕੀ ਤੁਸੀਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਫਰਸ਼ ਝਾੜੂ ਕਰਦੇ ਹੋ? ਧਿਆਨ ਨਾਲ ਸੁਣੋ, ਨਹੀਂ ਤਾਂ ਦੇਵੀ ਲਕਸ਼ਮੀ ਹਮੇਸ਼ਾ ਲਈ ਚਲੀ ਜਾਵੇਗੀ। ਅਸੀਂ ਤੁਹਾਨੂੰ ਝਾੜੂ ਬਾਰੇ ਕੁਝ ਮਹੱਤਵਪੂਰਨ ਗੱਲਾਂ ਦੱਸਾਂਗੇ ਜੋ ਤੁਹਾਨੂੰ ਜਾਣਨ ਦੀ ਜ਼ਰੂਰਤ ਹੈ। ਟੁੱਟੇ ਹੋਏ ਝਾੜੂ ਦਾ ਕੀ ਕਰਨਾ ਹੈ ਅਤੇ ਕਿਹੜਾ ਸੌਖਾ ਹੱਲ ਤੁਹਾਨੂੰ ਕਰੋੜਪਤੀ ਬਣਾ ਸਕਦਾ ਹੈ। ਟੁੱਟੇ ਹੋਏ ਝਾੜੂ ਨੂੰ ਸੁੱਟਣ ਤੋਂ ਪਹਿਲਾਂ ਇਹ ਵੀਡੀਓ ਜ਼ਰੂਰ ਦੇਖੋ। ਕੀ ਤੁਸੀਂ ਜਾਣਦੇ ਹੋ ਕਿ ਝਾੜੂ ਦੀਆਂ ਤਿੰਨ ਕਿਸਮਾਂ ਹਨ? ਬਹੁਤ ਘੱਟ ਲੋਕ ਇਹ ਜਾਣਦੇ ਹਨ, ਪਰ ਇਹ ਸੱਚ ਹੈ ਕਿ ਘਰ ਵਿੱਚ ਰੱਖਿਆ ਝਾੜੂ ਵੀ ਤੁਹਾਡੀ ਕਿਸਮਤ ਨੂੰ ਪ੍ਰਭਾਵਿਤ ਕਰ ਸਕਦਾ ਹੈ। ਜੇਕਰ ਝਾੜੂ ਨੂੰ ਸਹੀ ਢੰਗ ਨਾਲ ਸਟੋਰ ਨਹੀਂ ਕੀਤਾ ਜਾਂਦਾ ਹੈ ਤਾਂ ਇਹ ਦੇਵੀ ਲਕਸ਼ਮੀ ਨੂੰ ਘਰ ਵਿੱਚ ਦਾਖਲ ਹੋਣ ਤੋਂ ਵੀ ਰੋਕ ਸਕਦਾ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਹੜੇ ਝਾੜੂ ਸ਼ੁਭ ਹਨ ਅਤੇ ਕਿਹੜੇ ਅਸ਼ੁਭ ਹਨ। ਪਲਾਸਟਿਕ ਦੇ ਝਾੜੂ, ਟਹਿਣੀਆਂ ਵਾਲੇ ਝਾੜੂ ਅਤੇ ਫੁੱਲਾਂ ਨਾਲ ਜੜੇ ਝਾੜੂ। ਇਹਨਾਂ ਵਿੱਚੋਂ ਕਿਹੜਾ ਝਾੜੂ ਤੁਹਾਡੇ ਘਰ ਲਈ ਸਹੀ ਹੈ ਅਤੇ ਕਿਹੜਾ ਗਰੀਬੀ ਲਿਆ ਸਕਦਾ ਹੈ, ਤੁਹਾਨੂੰ ਇਹ ਸਭ ਇੱਥੇ ਪਤਾ ਲੱਗੇਗਾ। ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਇਹ ਸਵਾਲ ਹੁੰਦਾ ਹੈ ਕਿ ਨੂੰਹ ਜਾਂ ਨੌਕਰਾਣੀ ਨੂੰ ਘਰ ਝਾੜੂ ਲਗਾਉਣਾ ਚਾਹੀਦਾ ਹੈ। ਅਸੀਂ ਇਸ ਦਾ ਜਵਾਬ ਵੀ ਦੇਵਾਂਗੇ, ਕਿਉਂਕਿ ਝਾੜੂ ਸਿਰਫ ਸਫਾਈ ਦਾ ਸਾਧਨ ਨਹੀਂ ਹੈ, ਸਗੋਂ ਸ਼ਾਸਤਰਾਂ ਵਿੱਚ ਇਸ ਨੂੰ ਦੇਵੀ ਲਕਸ਼ਮੀ ਦਾ ਪ੍ਰਤੀਕ ਮੰਨਿਆ ਗਿਆ ਹੈ। ਜੇਕਰ ਝਾੜੂ ਦੀ ਸਹੀ ਵਰਤੋਂ ਕੀਤੀ ਜਾਵੇ ਤਾਂ ਇਹ ਵਿਅਕਤੀ ਨੂੰ ਅਮੀਰ ਬਣਾ ਸਕਦਾ ਹੈ, ਪਰ ਜੇਕਰ ਇਸ ਨਾਲ ਗਲਤੀਆਂ ਕੀਤੀਆਂ ਜਾਣ ਤਾਂ ਉਹੀ ਵਿਅਕਤੀ ਕੰਗਾਲ ਹੋ ਸਕਦਾ ਹੈ। ਸਾਡੇ ਸ਼ਾਸਤਰਾਂ ਵਿੱਚ ਝਾੜੂ ਨਾਲ ਜੁੜੇ ਕਈ ਸ਼ੁਭ ਅਤੇ ਅਸ਼ੁਭ ਸੰਕੇਤ ਦੱਸੇ ਗਏ ਹਨ। ਝਾੜੂ ਨਾਲ ਕੁਝ ਕੰਮਾਂ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਜਾਨਲੇਵਾ ਸਮੱਸਿਆਵਾਂ ਪੈਦਾ ਹੋ ਸਕਦੀਆਂ ਹਨ। ਝਾੜੂ ਨੂੰ ਸਹੀ ਦਿਸ਼ਾ ਅਤੇ ਸਹੀ ਢੰਗ ਨਾਲ ਰੱਖਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਇਹ ਦੇਵੀ ਲਕਸ਼ਮੀ ਦੀ ਭੈਣ ਅਲਕਸ਼ਮੀ ਨੂੰ ਆਕਰਸ਼ਿਤ ਕਰਦਾ ਹੈ, ਜਿਸ ਨੂੰ ਗਰੀਬੀ ਅਤੇ ਮੁਸੀਬਤਾਂ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਆਪਣੇ ਜੀਵਨ ਵਿੱਚ ਵਾਰ-ਵਾਰ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹੋ ਤਾਂ ਇੱਕ ਸਮੱਸਿਆ ਦੂਰ ਨਹੀਂ ਹੁੰਦੀ ਅਤੇ ਦੂਜੀ ਪੈਦਾ ਹੁੰਦੀ ਹੈ, ਤਾਂ ਤੁਹਾਡੇ ਘਰ ਵਿੱਚ ਝਾੜੂ ਦੀ ਸਥਿਤੀ ਇੱਕ ਕਾਰਕ ਹੋ ਸਕਦੀ ਹੈ। ਜੇਕਰ ਤੁਹਾਡੇ ਜੀਵਨ ਵਿੱਚ ਸਭ ਕੁਝ ਠੀਕ ਚੱਲ ਰਿਹਾ ਹੈ ਤਾਂ ਇਹ ਠੀਕ ਹੈ। ਹਾਲਾਂਕਿ ਜੇਕਰ ਵਾਰ-ਵਾਰ ਹੰਗਾਮਾ ਹੁੰਦਾ ਰਹਿੰਦਾ ਹੈ ਤਾਂ ਤੁਹਾਨੂੰ ਝਾੜੂ ਨਾਲ ਜੁੜੀਆਂ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਝਾੜੂ ਨਾਲ ਜੁੜੀਆਂ ਇਹ ਸਾਰੀਆਂ ਗੱਲਾਂ ਤੁਹਾਡੇ ਜੀਵਨ ਦੀ ਦਿਸ਼ਾ ਬਦਲ ਸਕਦੀਆਂ ਹਨ, ਜੇਕਰ ਤੁਸੀਂ ਉਹਨਾਂ ਨੂੰ ਸਮਝਦੇ ਹੋ ਅਤੇ ਅਪਣਾਉਂਦੇ ਹੋ। ਤਾਂ ਆਓ ਸਿੱਖੀਏ ਕਿ ਝਾੜੂ ਦੀ ਸਹੀ ਵਰਤੋਂ ਕਿਵੇਂ ਕਰਨੀ ਹੈ।
ਆਪਣੀ ਜ਼ਿੰਦਗੀ ਵਿੱਚ ਖੁਸ਼ੀ, ਸ਼ਾਂਤੀ ਅਤੇ ਖੁਸ਼ਹਾਲੀ ਬਣਾਈ ਰੱਖਣ ਲਈ ਇਹ ਕਰੋ। ਜਦੋਂ ਤੁਹਾਡੇ ਜੀਵਨ ਵਿੱਚ ਇੱਕ ਸਮੱਸਿਆ ਦੂਜੀ ਜਿੰਨੀ ਜਲਦੀ ਖਤਮ ਨਹੀਂ ਹੁੰਦੀ ਅਤੇ ਦੌਲਤ ਲਗਾਤਾਰ ਘਟਦੀ ਜਾ ਰਹੀ ਹੈ, ਆਮਦਨ ਘੱਟ ਹੈ ਅਤੇ ਖਰਚੇ ਜ਼ਿਆਦਾ ਹਨ, ਤਾਂ ਸਮਝੋ ਕਿ ਤੁਹਾਡੇ ਜੀਵਨ ਵਿੱਚ ਕੁਝ ਠੀਕ ਨਹੀਂ ਚੱਲ ਰਿਹਾ ਹੈ। ਅਜਿਹੀਆਂ ਸਥਿਤੀਆਂ ਵਿੱਚ ਸਾਡੇ ਲਈ ਕੁਝ ਚੀਜ਼ਾਂ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ। ਕਈ ਵਾਰ ਅਸੀਂ ਖੁਦ ਆਪਣੇ ਘਰਾਂ ਵਿੱਚ ਨਕਾਰਾਤਮਕ ਊਰਜਾ ਨੂੰ ਬਿਨਾਂ ਸਮਝੇ ਹੀ ਉਤਸ਼ਾਹਿਤ ਕਰ ਰਹੇ ਹੁੰਦੇ ਹਾਂ। ਇਹਨਾਂ ਮਹੱਤਵਪੂਰਨ ਚੀਜ਼ਾਂ ਵਿੱਚੋਂ ਇੱਕ ਝਾੜੂ ਹੈ। ਹਾਂ, ਝਾੜੂ, ਜੋ ਕਿ ਇੱਕ ਆਮ ਚੀਜ਼ ਵਾਂਗ ਜਾਪਦਾ ਹੈ, ਸਾਡੇ ਜੀਵਨ ਅਤੇ ਸਾਡੇ ਘਰਾਂ ਦੀ ਊਰਜਾ ਤੇ ਡੂੰਘਾ ਪ੍ਰਭਾਵ ਪਾਉਂਦਾ ਹੈ। ਜੇਕਰ ਸਹੀ ਸਮੇਂ ਤੇ ਸਹੀ ਤਰੀਕੇ ਨਾਲ ਵਰਤਿਆ ਜਾਵੇ ਤਾਂ ਇਹ ਘਰ ਵਿੱਚ ਸਕਾਰਾਤਮਕ ਊਰਜਾ ਲਿਆ ਸਕਦਾ ਹੈ। ਹਾਲਾਂਕਿ ਜੇਕਰ ਗਲਤ ਸਮੇਂ ਜਾਂ ਲਾਪਰਵਾਹੀ ਨਾਲ ਵਰਤਿਆ ਜਾਵੇ ਤਾਂ ਗਰੀਬੀ ਤੇ ਦੁੱਖ ਨੂੰ ਸਥਾਪਿਤ ਹੋਣ ਵਿੱਚ ਜ਼ਿਆਦਾ ਸਮਾਂ ਨਹੀਂ ਲੱਗਦਾ। ਅੱਜਕੱਲ੍ਹ ਜ਼ਿਆਦਾਤਰ ਲੋਕ ਆਧੁਨਿਕ ਜੀਵਨ ਸ਼ੈਲੀ ਜਿਉਂਦੇ ਹਨ। ਉਹਨਾਂ ਕੋਲ ਨੌਕਰੀਆਂ ਹਨ, ਸਮਾਂ ਘੱਟ ਹੈ ਅਤੇ ਇਸ ਭੀੜ ਭੜੱਕੇ ਵਿੱਚ ਲੋਕ ਅਕਸਰ ਘਰ ਵਿੱਚ ਕੀ ਹੋ ਰਿਹਾ ਹੈ ਇਸ ਵੱਲ ਧਿਆਨ ਦੇਣ ਵਿੱਚ ਅਸਫਲ ਰਹਿੰਦੇ ਹਨ। ਪਰ ਸੱਚਾਈ ਇਹ ਹੈ ਕਿ ਇਸ ਦੁਨੀਆ ਦੀ ਸਿਰਜਣਾ ਤੋਂ ਲੈ ਕੇ ਕੋਈ ਵੀ ਘਰ ਅਜਿਹਾ ਨਹੀਂ ਹੈ ਜਿੱਥੇ ਝਾੜੂ ਦੀ ਵਰਤੋਂ ਨਾ ਕੀਤੀ ਗਈ ਹੋਵੇ। ਫਰਕ ਸਿਰਫ ਇੰਨਾ ਹੈ ਕਿ ਕੁਝ ਲੋਕ ਇਸ ਨੂੰ ਸਹੀ ਢੰਗ ਨਾਲ ਵਰਤਦੇ ਹਨ, ਜਦਕਿ ਕੁਝ ਲੋਕ ਇਸ ਨੂੰ ਗਲਤ ਢੰਗ ਨਾਲ ਵਰਤਦੇ ਹਨ। ਇਹ ਨਿਰਧਾਰਤ ਕਰਦਾ ਹੈ ਕਿ ਘਰ ਖੁਸ਼ੀ ਨਾਲ ਭਰਿਆ ਰਹੇਗਾ ਜਾਂ ਦੁੱਖ ਨਾਲ। ਬਹੁਤ ਸਾਰੇ ਲੋਕ ਝਾੜੂ ਨੂੰ ਇਸ ਦੀ ਸਹੀ ਜਗ੍ਹਾ ਤੇ ਨਹੀਂ ਰੱਖਦੇ ਹਨ। ਉਹ ਇਸ ਨੂੰ ਕਿਤੇ ਵੀ ਛੱਡ ਦਿੰਦੇ ਹਨ ਅਤੇ ਸਮੇਂ ਅਨੁਸਾਰ ਝਾੜੂ ਲਗਾਉਂਦੇ ਹਨ, ਜਿਸ ਨਾਲ ਘਰ ਵਿੱਚ ਨਕਾਰਾਤਮਕਤਾ ਫੈਲਦੀ ਹੈ। ਅਸੀਂ ਸੁਝਾਅ ਦਿੰਦੇ ਹਾਂ ਕਿ ਜੇਕਰ ਸਵੇਰੇ ਝਾੜੂ ਲਗਾਉਣਾ ਤੁਹਾਡੇ ਲਈ ਮੁਸ਼ਕਿਲ ਹੈ ਤਾਂ ਘੱਟੋ-ਘੱਟ ਸ਼ਾਮ ਨੂੰ ਝਾੜੂ ਲਗਾਓ। ਆਪਣੇ ਘਰ ਵਿੱਚ ਗੰਦਗੀ ਇਕੱਠੀ ਨਾ ਹੋਣ ਦੇਵੋ ਅਤੇ ਜੇਕਰ ਤੁਸੀਂ ਕੂੜਾ ਇਕੱਠਾ ਕੀਤਾ ਹੈ ਤਾਂ ਸ਼ਾਮ ਤੋਂ ਬਾਅਦ ਇਸ ਨੂੰ ਬਾਹਰ ਨਾ ਸੁੱਟੋ, ਕਿਉਂਕਿ ਇਹ ਵੀ ਅਸ਼ੁਭ ਮੰਨਿਆ ਜਾਂਦਾ ਹੈ। ਹੁਣ ਜਦੋਂ ਝਾੜੂ ਖਰੀਦਣ ਦੀ ਗੱਲ ਆਉਂਦੀ ਹੈ ਤਾਂ ਇਹ ਜਾਣਨਾ ਜ਼ਰੂਰੀ ਹੈ ਕਿ ਤੁਹਾਨੂੰ ਕਿਹੜਾ ਦਿਨ ਅਤੇ ਕਿਸ ਲਈ ਝਾੜੂ ਖਰੀਦਣਾ ਚਾਹੀਦਾ ਹੈ। ਕੁਝ ਦਿਨ ਅਜਿਹੇ ਹੁੰਦੇ ਹਨ ਜਦੋਂ ਝਾੜੂ ਖਰੀਦਣਾ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋ ਅਤੇ ਝਾੜੂ ਦੀ ਵਰਤੋਂ ਕਰਦੇ ਹੋ ਤਾਂ ਮੇਰਾ ਵਿਸ਼ਵਾਸ ਕਰੋ, ਤੁਹਾਡੇ ਘਰ ਵਿੱਚ ਮੁਸੀਬਤਾਂ ਹੌਲੀ-ਹੌਲੀ ਘਟ ਜਾਣਗੀਆਂ ਅਤੇ ਖੁਸ਼ਹਾਲੀ ਦੇ ਦਰਵਾਜ਼ੇ ਖੁੱਲਣਗੇ। ਤੁਹਾਨੂੰ ਆਪਣਾ ਝਾੜੂ ਕਦੋਂ ਖਰਾਬ ਹੋਣ ਤੋਂ ਬਾਅਦ ਬਾਹਰ ਸੁੱਟਣਾ ਚਾਹੀਦਾ ਹੈ ਅਤੇ ਤੁਹਾਨੂੰ ਨਵਾਂ ਝਾੜੂ ਕਦੋਂ ਵਰਤਣਾ ਚਾਹੀਦਾ ਹੈ? ਪਹਿਲਾਂ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਤੁਹਾਨੂੰ ਨਵਾਂ ਝਾੜੂ ਖਰੀਦਣ ਲਈ ਸਭ ਤੋਂ ਸ਼ੁਭ ਦਿਨ ਸ਼ਨੀਵਾਰ ਹੈ। ਜਦੋਂ ਵੀ ਤੁਸੀਂ ਝਾੜੂ ਖਰੀਦਦੇ ਹੋ ਤਾਂ ਤੁਹਾਨੂੰ ਪਹਿਲਾਂ ਇਸ ਨੂੰ ਸ਼ਨੀਵਾਰ ਨੂੰ ਵਰਤਣਾ ਚਾਹੀਦਾ ਹੈ। ਸ਼ਨੀਵਾਰ ਨੂੰ ਨਾ ਖਰੀਦਣ ਵਿੱਚ ਕੋਈ ਸਮੱਸਿਆ ਨਹੀਂ ਹੈ, ਪਰ ਜੇਕਰ ਤੁਸੀਂ ਨਵਾਂ ਝਾੜੂ ਖਰੀਦਣਾ ਚਾਹੁੰਦੇ ਹੋ ਤਾਂ ਤੁਹਾਨੂੰ ਕੁਝ ਗੱਲਾਂ ਧਿਆਨ ਵਿੱਚ ਰੱਖਣ ਦੀ ਜ਼ਰੂਰਤ ਹੈ।
ਜਦੋਂ ਤੁਸੀਂ ਝਾੜੂ ਖਰੀਦਦੇ ਹੋ ਤਾਂ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਅਤੇ ਸ਼ਨੀਵਾਰ ਨੂੰ ਵਿਚਾਰ ਕਰੋ। ਹਫ਼ਤੇ ਵਿੱਚ ਸੱਤ ਦਿਨ ਹੁੰਦੇ ਹਨ। ਸੋਮਵਾਰ, ਬੁੱਧਵਾਰ, ਵੀਰਵਾਰ ਅਤੇ ਸ਼ੁੱਕਰਵਾਰ ਨੂੰ ਮੰਡੇ ਮੰਨਿਆ ਜਾਂਦਾ ਹੈ। ਇਹਨਾਂ ਦਿਨਾਂ ਵਿੱਚ ਤੁਹਾਨੂੰ ਗਲਤੀ ਨਾਲ ਵੀ ਝਾੜੂ ਦੀ ਵਰਤੋਂ ਕਰਨ ਤੋਂ ਬਚਣਾ ਚਾਹੀਦਾ ਹੈ। ਤੁਹਾਨੂੰ ਐਤਵਾਰ, ਮੰਗਲਵਾਰ ਅਤੇ ਸ਼ਨੀਵਾਰ ਨੂੰ ਝਾੜੂ ਖਰੀਦਣਾ ਚਾਹੀਦਾ ਹੈ। ਇਹਨਾਂ ਦਿਨਾਂ ਵਿੱਚ ਝਾੜੂ ਖਰੀਦਣਾ ਬਹੁਤ ਫਾਇਦੇਮੰਦ ਹੁੰਦਾ ਹੈ। ਜੇਕਰ ਤੁਸੀਂ ਦੀਵਾਲੀ ਜਾਂ ਕਿਸੇ ਹੋਰ ਤਿਉਹਾਰ ਤੇ ਝਾੜੂ ਖਰੀਦਦੇ ਹੋ ਅਤੇ ਇਸ ਨੂੰ ਘਰ ਲਿਆਉਂਦੇ ਹੋ ਤਾਂ ਇਹ ਇੰਨਾ ਸ਼ੁਭ ਅਤੇ ਖੁਸ਼ਕਿਸਮਤ ਹੋਵੇਗਾ ਕਿ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਵੇਗਾ। ਤੁਹਾਨੂੰ ਹਮੇਸ਼ਾ ਸੋਮਵਾਰ ਨੂੰ ਝਾੜੂ ਖਰੀਦਣਾ ਚਾਹੀਦਾ ਹੈ। ਸੋਮਵਾਰ ਨੂੰ ਝਾੜੂ ਖਰੀਦਣ ਨਾਲ ਤੁਹਾਡੇ ਘਰ ਵਿੱਚ ਵਿੱਤੀ ਨੁਕਸਾਨ ਹੁੰਦਾ ਹੈ ਅਤੇ ਜਿਸ ਵੀ ਦਿਨ ਤੁਸੀਂ ਨਵਾਂ ਝਾੜੂ ਖਰੀਦਦੇ ਹੋ, ਜੇ ਸੰਭਵ ਹੋਵੇ ਤਾਂ ਸ਼ਨੀਵਾਰ ਨੂੰ ਨਵਾਂ ਝਾੜੂ ਵਰਤਣ ਦੀ ਕੋਸ਼ਿਸ਼ ਕਰੋ। ਇਹ ਤੁਹਾਡੇ ਲਈ ਧਨ ਦਾ ਸਰੋਤ ਹੋਵੇਗਾ। ਹੁਣ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਹਾਨੂੰ ਝਾੜੂ ਕਿਸ ਕੋਨੇ ਵਿੱਚ ਰੱਖਣਾ ਚਾਹੀਦਾ ਹੈ ਅਤੇ ਕਿਹੜੇ ਕੋਨਿਆਂ ਵਿੱਚ ਤੁਹਾਨੂੰ ਕਦੇ ਵੀ ਝਾੜੂ ਨਹੀਂ ਰੱਖਣਾ ਚਾਹੀਦਾ। ਅਸੀਂ ਆਪਣਾ ਪ੍ਰਾਰਥਨਾ ਕਮਰਾ ਨੂੰ ਉੱਤਰ ਪੂਰਬੀ ਕੋਨਾ ਬਣਾਉਂਦੇ ਹਾਂ। ਤੁਹਾਨੂੰ ਉੱਥੇ ਕਦੇ ਵੀ ਝਾੜੂ ਨਹੀਂ ਰੱਖਣਾ ਚਾਹੀਦਾ। ਇਹ ਉੱਥੇ ਪੂਜਾ ਸਥਾਨ ਹੈ ਅਤੇ ਖਾਸ ਕਰਕੇ ਤੁਹਾਨੂੰ ਪ੍ਰਾਰਥਨਾ ਕਮਰੇ ਵਿੱਚ ਬਿਲਕੁਲ ਵੀ ਝਾੜੂ ਨਹੀਂ ਰੱਖਣਾ ਚਾਹੀਦਾ। ਨਹੀਂ ਤਾਂ ਜੇਕਰ ਤੁਸੀਂ ਉੱਥੇ ਝਾੜੂ ਰੱਖਦੇ ਹੋ ਤਾਂ ਇਹ ਉੱਥੇ ਦੇਵਤਾ ਦੇ ਆਉਣ ਵਿੱਚ ਬਹੁਤ ਸਾਰੀਆਂ ਮੁਸ਼ਕਿਲਾਂ ਪੈਦਾ ਕਰੇਗਾ ਅਤੇ ਬਦਕਿਸਮਤੀ ਤੁਹਾਡੇ ਘਰ ਦਾ ਪਿੱਛਾ ਕਰਦੀ ਹੈ ਅਤੇ ਨਕਾਰਾਤਮਕਤਾ ਤੁਹਾਡੇ ਘਰ ਵਿੱਚ ਦਾਖਲ ਹੋਣ ਲੱਗਦੀ ਹੈ। ਇਹ ਗੱਲ ਧਿਆਨ ਵਿੱਚ ਰੱਖੋ ਕਿ ਕਦੇ ਵੀ ਉੱਤਰ ਪੂਰਬੀ ਕੋਨੇ ਵਿੱਚ ਝਾੜੂ ਨਾ ਰੱਖੋ।
ਹੁਣ ਤੁਸੀਂ ਸੋਚ ਰਹੇ ਹੋਵੋਗੇ, ਜੇਕਰ ਤੁਹਾਨੂੰ ਉੱਤਰ ਪੂਰਬੀ ਕੋਨੇ ਵਿੱਚ ਝਾੜੂ ਨਹੀਂ ਰੱਖਣਾ ਚਾਹੀਦਾ ਤਾਂ ਤੁਸੀਂ ਇਸ ਨੂੰ ਕਿੱਥੇ ਰੱਖ ਸਕਦੇ ਹੋ? ਝਾੜੂ ਰੱਖਣ ਲਈ ਸਭ ਤੋਂ ਵਧੀਆ ਜਗ੍ਹਾ ਘਰ ਦਾ ਦੱਖਣ ਪੱਛਮ ਕੋਨਾ ਹੈ, ਜਿਸ ਨੂੰ ਲੀਡਰਸ਼ਿਪ ਕਾਰਨਰ ਵੀ ਕਿਹਾ ਜਾਂਦਾ ਹੈ। ਜੇਕਰ ਤੁਸੀਂ ਲੀਡਰਸ਼ਿਪ ਕਾਰਨਰ ਵਿੱਚ ਝਾੜੂ ਰੱਖਦੇ ਹੋ ਤਾਂ ਇਹ ਮੰਨਿਆ ਜਾਂਦਾ ਹੈ ਕਿ ਦੇਵੀ ਲਕਸ਼ਮੀ ਤੁਹਾਡੇ ਘਰ ਵਿੱਚ ਨਿਵਾਸ ਕਰਨ ਲੱਗਦੀ ਹੈ। ਇਹ ਮੰਨਿਆ ਜਾਂਦਾ ਹੈ ਕਿ ਲੀਡਰਸ਼ਿਪ ਕਾਰਨਰ ਨੂੰ ਘਰ ਦੇ ਮਾਲਕ ਦਾ ਸਥਾਨ ਮੰਨਿਆ ਜਾਂਦਾ ਹੈ। ਇਸ ਲਈ ਜੇਕਰ ਤੁਸੀਂ ਲੀਡਰਸ਼ਿਪ ਕਾਰਨਰ ਵਿੱਚ ਝਾੜੂ ਰੱਖਦੇ ਹੋ ਤਾਂ ਤੁਹਾਡੇ ਘਰ ਦਾ ਮਾਲਕ ਦਿਨ ਵਿੱਚ ਦੁੱਗਣੀ ਤੇਜ਼ੀ ਨਾਲ ਅਤੇ ਰਾਤ ਨੂੰ ਚਾਰ ਗੁਣਾ ਤੇਜ਼ੀ ਨਾਲ ਖੁਸ਼ਹਾਲ ਹੁੰਦਾ ਹੈ। ਹੁਣ ਆਓ ਚਰਚਾ ਕਰੀਏ ਕਿ ਤੁਹਾਨੂੰ ਆਪਣਾ ਘਰ ਕਦੋਂ ਝਾੜੂ ਲਗਾਉਣਾ ਚਾਹੀਦਾ ਹੈ। ਆਪਣੇ ਘਰ ਵਿੱਚ ਝਾੜੂ ਲਗਾਉਣ ਅਤੇ ਪੋਚਾ ਲਗਾਉਣ ਦਾ ਸਭ ਤੋਂ ਵਧੀਆ ਸਮਾਂ ਕੀ ਹੈ? ਸਾਡੇ ਵੇਦ ਅਤੇ ਪੁਰਾਣ ਚਾਰ ਗੁਣਾ ਵਾਰ ਦੱਸਦੇ ਹਨ। ਜੇਕਰ ਕੋਈ ਵਿਅਕਤੀ ਰਾਤ ਨੂੰ ਝਾੜੂ ਲਗਾਉਂਦਾ ਹੈ ਤਾਂ ਉਸ ਦੇ ਘਰ ਵਿੱਚ ਗਰੀਬੀ ਫੈਲ ਜਾਵੇਗੀ। ਇਹਨਾਂ ਦਿਨਾਂ ਵਿੱਚ ਜੇਕਰ ਆਧੁਨਿਕ ਯੁੱਗ ਵਿੱਚ ਇਹ ਸੰਭਵ ਨਹੀਂ ਹੈ ਅਤੇ ਤੁਹਾਨੂੰ ਅਜਿਹਾ ਕਰਨ ਲਈ ਮਜਬੂਰ ਕੀਤਾ ਜਾਂਦਾ ਹੈ ਤਾਂ ਤੁਹਾਨੂੰ ਧਿਆਨ ਨਾਲ ਸੋਚਣ ਦੀ ਲੋੜ ਹੈ।
ਘਰ ਨੂੰ ਸਾਫ਼ ਰੱਖਣਾ ਤਾਂ ਜੋ ਦੇਵੀ ਲਕਸ਼ਮੀ ਆਪਣੇ ਆਪ ਸਾਡੇ ਘਰ ਵਿੱਚ ਨਿਵਾਸ ਕਰ ਸਕੇ। ਆਪਣੇ ਘਰ ਨੂੰ ਆਪਣਾ ਨਿਵਾਸ ਬਣਾਉਣ ਲਈ ਦੇਵੀ ਲਕਸ਼ਮੀ ਨੂੰ ਇੱਕ ਸਾਫ਼ ਅਤੇ ਸਾਫ਼ ਸੁਥਰੀ ਜਗ੍ਹਾ ਦੀ ਲੋੜ ਹੈ। ਇਸੇ ਲਈ ਦੇਵੀ ਲਕਸ਼ਮੀ ਨੂੰ ਘਰ ਵਿੱਚ ਇੱਕ ਸਾਫ਼ ਸੁਥਰੀ ਜਗ੍ਹਾ ਦੀ ਲੋੜ ਹੈ। ਜੇਕਰ ਤੁਸੀਂ ਰਾਤ ਨੂੰ ਝਾੜੂ ਮਾਰਦੇ ਹੋ ਤਾਂ ਤੁਸੀਂ ਇੱਕ ਵੱਡੀ ਮਜਬੂਰੀ ਵਿੱਚ ਹੋ, ਜਿਸ ਕਾਰਨ ਤੁਹਾਨੂੰ ਰਾਤ ਨੂੰ ਝਾੜੂ ਮਾਰਨਾ ਪੈਂਦਾ ਹੈ। ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਕੂੜਾ ਬਾਹਰ ਨਾ ਸੁੱਟੋ। ਝਾੜੂ ਮਾਰਦੇ ਸਮੇਂ ਕਦੇ ਵੀ ਆਪਣੀ ਹਥੇਲੀ ਨਾਲ ਝਾੜੂ ਨੂੰ ਨਾ ਛੂਹੋ। ਜੇਕਰ ਗਲਤੀ ਨਾਲ ਝਾੜੂ ਤੁਹਾਡੀ ਹਥੇਲੀ ਨੂੰ ਛੂਹ ਲੈਂਦਾ ਹੈ ਤਾਂ ਤੁਹਾਨੂੰ ਇਸ ਨੂੰ ਛੂਹਣਾ ਚਾਹੀਦਾ ਹੈ ਅਤੇ ਮੁਆਫੀ ਮੰਗਣੀ ਚਾਹੀਦੀ ਹੈ। ਇਹ ਮੰਨਿਆ ਜਾਂਦਾ ਹੈ ਕਿ ਰੁੱਖ ਤੇ ਝਾੜੂ ਲਗਾਉਣ ਨਾਲ ਦੇਵੀ ਲਕਸ਼ਮੀ ਸਾਡੇ ਘਰ ਵਿੱਚ ਨਹੀਂ ਆਉਂਦੀ। ਇਸ ਦੇ ਬਜਾਏ ਅਲਕਸ਼ਮੀ ਨੇ ਆਪਣੀ ਜਗ੍ਹਾ ਤੇ ਨਿਵਾਸ ਕਰ ਲਿਆ ਹੈ। ਇਹ ਬਹੁਤ ਅਜੀਬ ਲੱਗਦਾ ਹੈ, ਪਰ ਜੇਕਰ ਅਸੀਂ ਇਸ ਨੂੰ ਵਿਗਿਆਨਿਕ ਦ੍ਰਿਸ਼ਟੀਕੋਣ ਤੋਂ ਵੇਖੀਏ ਤਾਂ ਜਦੋਂ ਸਾਡੇ ਪੈਰ ਝਾੜੂ ਨੂੰ ਛੂੰਹਦੇ ਹਨ ਤਾਂ ਝਾੜੂ ਤੋਂ ਕੀਟਾਣੂ ਸਾਡੇ ਸਰੀਰ ਵਿੱਚ ਦਾਖਲ ਹੋ ਸਕਦੇ ਹਨ। ਤੁਸੀਂ ਅਕਸਰ ਸਾਡੇ ਮਾਪਿਆਂ ਨੂੰ ਘਰ ਵਿੱਚ ਝਾੜੂ ਦੀ ਵਰਤੋਂ ਨਾ ਕਰਨ ਲਈ ਝਿੜਕਦੇ ਸੁਣਿਆ ਹੋਵੇਗਾ। ਉਹ ਇਸ ਤਰ੍ਹਾਂ ਇਸ ਲਈ ਕਰਦੇ ਹਨ ਕਿਉਂਕਿ ਝਾੜੂ ਧਰਮ ਨਾਲ ਜੁੜਿਆ ਹੋਇਆ ਹੈ। ਜਦੋਂ ਤੁਸੀਂ ਰੁੱਖ ਨਾਲ ਝਾੜੂ ਲਗਾਉਂਦੇ ਹੋ ਤਾਂ ਅਸਲ ਸੱਚ ਕੀ ਹੈ? ਤੁਹਾਡੇ ਪੈਰ ਗੰਦੇ ਹੋ ਜਾਣਗੇ ਅਤੇ ਝਾੜੂ ਨੂੰ ਪਾਰ ਕਰਨਾ ਦੇਵੀ ਲਕਸ਼ਮੀ ਦਾ ਅਪਮਾਨ ਮੰਨਿਆ ਜਾਂਦਾ ਹੈ। ਜਦੋਂ ਤੁਸੀਂ ਆਪਣੀ ਹਥੇਲੀ ਨਾਲ ਝਾੜੂ ਨੂੰ ਛੂੰਹਦੇ ਹੋ ਤਾਂ ਦੇਵੀ ਲਕਸ਼ਮੀ ਤੁਹਾਡੇ ਨਾਲ ਨਾਰਾਜ਼ ਹੋ ਜਾਂਦੀ ਹੈ ਅਤੇ ਘਰ ਵਿੱਚ ਘੁੰਮ ਰਹੇ ਕੀਟਾਣੂ ਤੁਹਾਡੇ ਘਰ ਵਿੱਚ ਫੈਲ ਜਾਂਦੇ ਹਨ। ਆਪਣੀ ਹਥੇਲੀ ਨਾਲ ਝਾੜੂ ਨੂੰ ਕਦੇ ਨਾ ਛੂਹੋ। ਜੇਕਰ ਝਾੜੂ ਤੇ ਕੋਈ ਧੂੜ ਲੱਗ ਜਾਵੇ ਤਾਂ ਇਸ ਨੂੰ ਤੁਰੰਤ ਧੋਣਾ ਚਾਹੀਦਾ ਹੈ। ਸੂਰਜ ਡੁੱਬਣ ਤੋਂ ਪਹਿਲਾਂ ਕਦੇ ਵੀ ਝਾੜੂ ਦੀ ਧੂੜ ਘਰ ਤੋਂ ਬਾਹਰ ਨਾ ਸੁੱਟੋ। ਸ਼ਾਸਤਰਾਂ ਵਿੱਚ ਇਸ ਧੂੜ ਨੂੰ ਸਿਰਫ ਧੂੜ ਤੋਂ ਵੱਧ ਮੰਨਿਆ ਜਾਂਦਾ ਹੈ। ਜੇਕਰ ਇਸ ਨੂੰ ਘਰ ਤੋਂ ਬਾਹਰ ਸੁੱਟ ਦਿੱਤਾ ਜਾਵੇ ਤਾਂ ਦੇਵੀ ਲਕਸ਼ਮੀ ਸਾਡੇ ਘਰ ਨੂੰ ਹਮੇਸ਼ਾ ਲਈ ਛੱਡ ਜਾਂਦੀ ਹੈ ਅਤੇ ਉਸ ਦੀ ਭੈਣ ਅਲਕਸ਼ਮੀ ਉਸ ਦੀ ਜਗ੍ਹਾ ਪ੍ਰਵੇਸ਼ ਕਰ ਲੈਂਦੀ ਹੈ। ਯਾਦ ਰੱਖੋ, ਝਾੜੂ ਨੂੰ ਹਮੇਸ਼ਾ ਘਰ ਵਿੱਚ ਲੁਕਾ ਕੇ ਰੱਖੋ। ਇਸ ਨੂੰ ਕਦੇ ਵੀ ਖੁੱਲੀ ਜਗ੍ਹਾ ਵਿੱਚ ਨਾ ਛੱਡੋ, ਭਾਵੇਂ ਗਲਤੀ ਨਾਲ ਵੀ। ਜੇਕਰ ਤੁਸੀਂ ਝਾੜੂ ਨੂੰ ਖੁੱਲੀ ਜਗ੍ਹਾ ਵਿੱਚ ਛੱਡ ਦਿੰਦੇ ਹੋ ਤਾਂ ਇਹ ਇੱਕ ਬਹੁਤ ਹੀ ਬੁਰਾ ਸ਼ਗਨ ਮੰਨਿਆ ਜਾਂਦਾ ਹੈ।
ਇਸ ਲਈ ਹਮੇਸ਼ਾ ਆਪਣੀ ਝਾੜੂ ਨੂੰ ਅਜਿਹੀ ਜਗ੍ਹਾ ਤੇ ਲੁਕਾ ਕੇ ਰੱਖਣ ਦੀ ਕੋਸ਼ਿਸ਼ ਕਰੋ ਜਿੱਥੇ ਬਾਹਰਲੇ ਲੋਕ ਇਸ ਨੂੰ ਨਾ ਦੇਖ ਸਕਣ। ਹੁਣ ਤੁਸੀਂ ਸੋਚ ਰਹੇ ਹੋਵੋਗੇ, ਅਸੀਂ ਆਪਣੇ ਝਾੜੂ ਨਾਲ ਕੀ ਕਰ ਰਹੇ ਹਾਂ, ਸਾਨੂੰ ਝਾੜੂ ਕਿੱਥੇ ਰੱਖਣਾ ਚਾਹੀਦਾ ਹੈ? ਤੁਸੀਂ ਇਸ ਨੂੰ ਬਿਸਤਰੇ ਦੇ ਹੇਠਾਂ ਰੱਖਣ ਬਾਰੇ ਸੋਚ ਰਹੇ ਹੋਵੋਗੇ, ਪਰ ਤੁਹਾਨੂੰ ਅਜਿਹਾ ਕਰਨ ਤੋਂ ਬਿਲਕੁਲ ਵੀ ਬਚਣਾ ਚਾਹੀਦਾ ਹੈ, ਨਹੀਂ ਤਾਂ ਤੁਹਾਡੇ ਘਰ ਵਿੱਚ ਜਲਦੀ ਹੀ ਭੋਜਨ ਖਤਮ ਹੋ ਜਾਵੇਗਾ। ਇਸ ਲਈ ਤੁਹਾਨੂੰ ਬਿਸਤਰੇ ਦੇ ਹੇਠਾਂ ਝਾੜੂ ਰੱਖਣ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਸਿਹਤ ਸੰਬੰਧੀ ਸਮੱਸਿਆਵਾਂ ਵੀ ਹੋ ਸਕਦੀਆਂ ਹਨ। ਜੇਕਰ ਕੋਈ ਬੱਚਾ ਅਚਾਨਕ ਘਰ ਵਿੱਚ ਝਾੜੂ ਲਗਾਉਣਾ ਸ਼ੁਰੂ ਕਰ ਦਿੰਦਾ ਹੈ ਤਾਂ ਸਮਝੋ ਕਿ ਮਹਿਮਾਨ ਆਉਣ ਵਾਲੇ ਹਨ। ਇਹ ਸਾਡੇ ਝਾੜੂ ਨਾਲ ਜੁੜੇ ਸ਼ਗਨ ਅਤੇ ਮਾੜੇ ਸ਼ਗਨ ਹਨ।
ਸੂਰਜ ਚੜ੍ਹਨ ਤੋਂ ਪਹਿਲਾਂ ਘਰ ਨੂੰ ਨਿਯਮਤ ਤੌਰ ਤੇ ਪੋਚਾ ਮਾਰਨ ਨਾਲ ਦੇਵੀ ਲਕਸ਼ਮੀ ਤੁਹਾਡੇ ਘਰ ਆਵੇਗੀ। ਹਾਲਾਂਕਿ ਇੱਕ ਪੁਰਾਣੀ ਮਾਨਤਾ ਇਹ ਵੀ ਹੈ ਕਿ ਵੀਰਵਾਰ ਨੂੰ ਘਰ ਨੂੰ ਪੋਚਾ ਮਾਰਨ ਨਾਲ ਦੇਵੀ ਲਕਸ਼ਮੀ ਗੁੱਸੇ ਹੋ ਜਾਵੇਗੀ ਅਤੇ ਚਲੀ ਜਾਵੇਗੀ। ਤੁਹਾਨੂੰ ਬਾਕੀ ਸਾਰੇ ਦਿਨਾਂ ਵਿੱਚ ਖੁਸ਼ੀ ਮਿਲ ਸਕਦੀ ਹੈ। ਇਹਨਾਂ ਦਿਨਾਂ ਵਿੱਚ ਇਹ ਪਤਾ ਲਗਾਉਣਾ ਸੰਭਵ ਨਹੀਂ ਹੈ ਕਿ ਅੱਜ ਕਿਹੜਾ ਦਿਨ ਹੈ ਅਤੇ ਕੱਲ੍ਹ ਕਿਹੜਾ ਦਿਨ ਹੋਵੇਗਾ। ਇਸ ਲਈ ਜੇਕਰ ਤੁਸੀਂ ਇਸ ਗੱਲ ਤੇ ਡੂੰਘਾਈ ਨਾਲ ਵਿਸ਼ਵਾਸ ਕਰਦੇ ਹੋ ਤਾਂ ਤੁਸੀਂ ਇਸ ਵੱਲ ਥੋੜ੍ਹਾ ਜਿਹਾ ਧਿਆਨ ਦੇ ਸਕਦੇ ਹੋ।
ਹਰ ਰੋਜ਼ ਆਪਣੇ ਪੋਚਾ ਮਾਰਨ ਵਾਲੇ ਪਾਣੀ ਵਿੱਚ ਇੱਕ ਚਮਚ ਜਾਂ ਅੱਧਾ ਚਮਚ ਨਮਕ ਪਾਉਣ ਦੀ ਕੋਸ਼ਿਸ਼ ਕਰੋ। ਨਮਕ ਬਹੁਤ ਸਸਤਾ ਹੈ, ਇਸ ਲਈ ਤੁਸੀਂ ਬਾਜ਼ਾਰ ਤੋਂ ਸਮੁੰਦਰੀ ਨਮਕ ਖਰੀਦ ਸਕਦੇ ਹੋ। ਨਮਕ ਲਿਆਓ ਅਤੇ ਇਸ ਨੂੰ ਇੱਕ ਡੱਬੇ ਵਿੱਚ ਸਟੋਰ ਕਰ ਲਓ। ਇਸ ਤੇ ਦੋ ਚਮਚ ਉਸ ਪਾਣੀ ਵਿੱਚ ਪਾਓ ਜਿਸ ਦੀ ਵਰਤੋਂ ਤੁਸੀਂ ਆਪਣੇ ਪੂਰੇ ਘਰ ਨੂੰ ਪੋਚਾ ਮਾਰਨ ਲਈ ਕਰਦੇ ਹੋ। ਜੇਕਰ ਤੁਸੀਂ ਪੋਚਾ ਮਾਰਦੇ ਹੋ ਤਾਂ ਤੁਹਾਡਾ ਘਰ ਹਮੇਸ਼ਾ ਖੁਸ਼ਹਾਲੀ ਅਤੇ ਖੁਸ਼ਹਾਲੀ ਨਾਲ ਭਰਿਆ ਰਹੇਗਾ। ਸ਼ਨੀਵਾਰ ਅਤੇ ਐਤਵਾਰ ਨੂੰ ਜਦੋਂ ਵੀ ਤੁਹਾਨੂੰ ਦਿਨ ਯਾਦ ਨਾ ਆਵੇ, ਤੁਸੀਂ ਖੁਸ਼ੀ ਨਾਲ ਪਾਣੀ ਵਿੱਚ ਨਮਕ ਪਾ ਸਕਦੇ ਹੋ ਬਿਨਾਂ ਸੋਚੇ ਸਮਝੇ। ਇਸ ਲਈ ਤੁਹਾਨੂੰ ਦੋਸ਼ੀ ਨਹੀਂ ਠਹਿਰਾਇਆ ਜਾਵੇਗਾ। ਤੁਸੀਂ ਵੇਖੋਗੇ ਕਿ ਤੁਹਾਡੇ ਘਰ ਵਿੱਚੋਂ ਸਾਰੀ ਨਕਾਰਾਤਮਕ ਊਰਜਾ ਦੂਰ ਹੋ ਗਈ ਹੈ ਅਤੇ ਤੁਹਾਡੇ ਘਰ ਵਿੱਚ ਸਕਾਰਾਤਮਕ ਊਰਜਾ ਰਹਿਣ ਲੱਗ ਪਈ ਹੈ ਅਤੇ ਇੱਕ ਸ਼ਾਂਤੀਮਈ ਮਾਹੌਲ ਹਮੇਸ਼ਾ ਕਾਇਮ ਰਹੇਗਾ। ਯਾਦ ਰੱਖੋ ਕਿ ਜੇਕਰ ਤੁਸੀਂ ਕਿਸੇ ਪਿੰਡ ਵਿੱਚ ਰਹਿੰਦੇ ਹੋ ਤਾਂ ਅਕਸਰ ਇਸ ਤਰ੍ਹਾਂ ਹੁੰਦਾ ਹੈ ਕਿ ਜੇਕਰ ਤੁਹਾਡੇ ਬੰਗਲੇ ਦਾ ਦਰਵਾਜ਼ਾ ਖੁੱਲ੍ਹਾ ਛੱਡ ਦਿੱਤਾ ਜਾਵੇ ਤਾਂ ਗਾਵਾਂ, ਮੱਝਾਂ ਜਾਂ ਹੋਰ ਜਾਨਵਰ ਤੁਹਾਡੇ ਘਰ ਵਿੱਚ ਦਾਖਲ ਹੁੰਦੇ ਹਨ। ਅਜਿਹੀ ਸਥਿਤੀ ਵਿੱਚ ਤੁਹਾਨੂੰ ਕਦੇ ਵੀ ਘਰ ਦੇ ਝਾੜੂ ਨਾਲ ਗਾਂ ਜਾਂ ਕਿਸੇ ਹੋਰ ਜਾਨਵਰ ਨੂੰ ਝਾੜੂ ਨਹੀਂ ਲਗਾਉਣਾ ਚਾਹੀਦਾ। ਜੇਕਰ ਕੋਈ ਤੁਹਾਡੇ ਘਰ ਤੋਂ ਕਿਸੇ ਸ਼ੁਭ ਮੌਕੇ ਲਈ ਨਿਕਲਦਾ ਹੈ ਤਾਂ ਤੁਹਾਨੂੰ ਉਸ ਵਿਅਕਤੀ ਦੇ ਜਾਣ ਤੋਂ ਤੁਰੰਤ ਬਾਅਦ ਆਪਣੇ ਘਰ ਨੂੰ ਝਾੜੂ ਨਹੀਂ ਲਗਾਉਣਾ ਚਾਹੀਦਾ। ਤੁਹਾਨੂੰ ਉਸ ਵਿਅਕਤੀ ਦੇ ਜਾਣ ਤੋਂ ਤੁਰੰਤ ਬਾਅਦ ਘੱਟੋ-ਘੱਟ ਅੱਠ ਘੰਟੇ ਉਡੀਕ ਕਰਨੀ ਚਾਹੀਦੀ ਹੈ। ਸ਼ਾਸਤਰਾਂ ਅਨੁਸਾਰ ਕਿਸੇ ਦੇ ਘਰ ਤੋਂ ਨਿਕਲਣ ਦੇ ਤੁਰੰਤ ਬਾਅਦ ਝਾੜੂ ਲਗਾਉਣਾ ਅਸ਼ੁਭ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਅਜਿਹਾ ਕਰਨਾ ਮੌਤ ਦਾ ਸੰਕੇਤ ਮੰਨਿਆ ਜਾਂਦਾ ਹੈ, ਇਸ ਲਈ ਇਸ ਤੋਂ ਬਚਣਾ ਚਾਹੀਦਾ ਹੈ। ਝਾੜੂ ਨੂੰ ਕਦੇ ਵੀ ਖੜਾ ਨਹੀਂ ਰੱਖਣਾ ਚਾਹੀਦਾ। ਬਹੁਤ ਸਾਰੇ ਲੋਕ ਆਪਣੇ ਝਾੜੂ ਨੂੰ ਕੰਧ ਨਾਲ ਲਗਾਉਣ ਦੀ ਆਦਤ ਰੱਖਦੇ ਹਨ, ਪਰ ਇਹ ਇੱਕ ਬੁਰਾ ਸ਼ਗੁਨ ਹੈ ਅਤੇ ਘਰ ਵਿੱਚ ਨਕਾਰਾਤਮਕਤਾ ਨੂੰ ਸੱਦਾ ਦਿੰਦਾ ਹੈ। ਜੇਕਰ ਤੁਸੀਂ ਨਵੇਂ ਘਰ ਵਿੱਚ ਜਾ ਰਹੇ ਹੋ ਅਤੇ ਚਾਹੁੰਦੇ ਹੋ ਕਿ ਇਹ ਚੰਗੀ ਕਿਸਮਤ ਲਿਆਵੇ, ਤਾਂ ਘਰ ਵਿੱਚ ਦਾਖਲ ਹੁੰਦੇ ਸਮੇਂ ਆਪਣੇ ਨਾਲ ਝਾੜੂ ਜ਼ਰੂਰ ਲੈ ਕੇ ਆਓ। ਸ਼ਾਸਤਰਾਂ ਅਨੁਸਾਰ ਦੇਵੀ ਲਕਸ਼ਮੀ ਝਾੜੂ ਵਿੱਚ ਨਿਵਾਸ ਕਰਦੀ ਹੈ। ਜਦੋਂ ਤੁਸੀਂ ਆਪਣੇ ਘਰ ਦੇ ਅੰਦਰ ਝਾੜੂ ਲੈ ਕੇ ਜਾਂਦੇ ਹੋ ਤਾਂ ਇਹ ਦਰਸਾਉਂਦਾ ਹੈ ਕਿ ਦੇਵੀ ਲਕਸ਼ਮੀ ਵੀ ਤੁਹਾਡੇ ਨਵੇਂ ਘਰ ਵਿੱਚ ਪ੍ਰਵੇਸ਼ ਕਰ ਰਹੀ ਹੈ। ਇਹ ਤੁਹਾਡੇ ਘਰ ਵਿੱਚ ਖੁਸ਼ੀ, ਖੁਸ਼ਹਾਲੀ ਅਤੇ ਖੁਸ਼ਹਾਲੀ ਲੈ ਕੇ ਆਉਂਦੀ ਹੈ। ਝਾੜੂ ਲਗਾਉਣ ਦਾ ਸਮਾਂ ਵੀ ਬਹੁਤ ਮਹੱਤਵਪੂਰਨ ਹੈ, ਖਾਸ ਕਰਕੇ ਸੂਰਜ ਡੁੱਬਣ ਵੇਲੇ ਜਾਂ ਸੂਰਜ ਡੁੱਬਣ ਤੋਂ ਤੁਰੰਤ ਬਾਅਦ। ਇਸ ਸਮੇਂ ਦੌਰਾਨ ਕਈ ਜਾਦੂ ਟੋਣੇ ਦੀਆਂ ਰਸਮਾਂ ਕੀਤੀਆਂ ਜਾਂਦੀਆਂ ਹਨ ਅਤੇ ਮੰਨਿਆ ਜਾਂਦਾ ਹੈ ਕਿ ਉਸ ਸਮੇਂ ਝਾੜੂ ਲਗਾਉਣਾ ਲਕਸ਼ਮੀ ਨੂੰ ਘਰ ਤੋਂ ਦੂਰ ਲੈ ਜਾਂਦਾ ਹੈ।
ਜੇਕਰ ਤੁਸੀਂ ਆਪਣੇ ਘਰ ਨੂੰ ਬੁਰੀ ਨਜ਼ਰ ਤੋਂ ਬਚਾਉਣਾ ਚਾਹੁੰਦੇ ਹੋ ਅਤੇ ਨਕਾਰਾਤਮਕ ਸ਼ਕਤੀਆਂ ਨੂੰ ਅੰਦਰ ਜਾਣ ਤੋਂ ਰੋਕਣਾ ਚਾਹੁੰਦੇ ਹੋ, ਤਾਂ ਤੁਸੀਂ ਇੱਕ ਸਿੱਧਾ ਜਿਹਾ ਉਪਾਅ ਟਰਾਈ ਕਰ ਸਕਦੇ ਹੋ। ਰਾਤ ਨੂੰ ਮੁੱਖ ਦਰਵਾਜ਼ੇ ਦੇ ਸਾਹਮਣੇ ਝਾੜੂ ਰੱਖ ਦਿਓ, ਜਦੋਂ ਸਾਰੇ ਸੌਣ ਦੀ ਤਿਆਰੀ ਕਰ ਰਹੇ ਹੁੰਦੇ ਹਨ। ਇਸ ਤਰ੍ਹਾਂ ਕਰਨ ਨਾਲ ਘਰ ਦੇ ਆਲੇ-ਦੁਆਲੇ ਜੋ ਵੀ ਨਕਾਰਾਤਮਕ ਊਰਜਾ ਹੁੰਦੀ ਹੈ, ਉਹ ਝਾੜੂ ਦੁਆਰਾ ਸੋਖ ਲਈ ਜਾਂਦੀ ਹੈ, ਗਾਇਬ ਹੋ ਜਾਂਦੀ ਹੈ ਅਤੇ ਘਰ ਤੋਂ ਦੂਰ ਚਲੀ ਜਾਂਦੀ ਹੈ। ਪਰ ਯਾਦ ਰੱਖੋ, ਸਵੇਰ ਹੁੰਦੇ ਹੀ ਝਾੜੂ ਨੂੰ ਹਟਾ ਦਿਓ ਅਤੇ ਇਸ ਨੂੰ ਕਿਤੇ ਲੁਕਾ ਦਿਓ ਤਾਂ ਜੋ ਕੋਈ ਇਸ ਨੂੰ ਨਾ ਦੇਖ ਸਕੇ। ਇਸ ਤੋਂ ਇਲਾਵਾ ਜੇਕਰ ਤੁਸੀਂ ਦੇਵੀ ਲਕਸ਼ਮੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਇੱਕ ਬਹੁਤ ਖਾਸ ਉਪਾਅ ਵੀ ਹੈ। ਕਿਸੇ ਵੱਡੇ ਤਿਉਹਾਰ ਤੇ ਜਾਂ ਜਦੋਂ ਕੋਈ ਖਾਸ ਜੋਤਿਸ਼ ਘਟਨਾ ਹੁੰਦੀ ਹੈ, ਜਿਵੇਂ ਕਿ ਗ੍ਰਹਿਣ, ਪੂਰਨਮਾਸ਼ੀ, ਨਵਾਂ ਚੰਨ ਜਾਂ ਕੋਈ ਸ਼ੁਭ ਸਮਾਂ, ਜਾਂ ਤੁਸੀਂ ਕੁਝ ਕਰਨ ਦੇ ਯੋਗ ਨਹੀਂ ਹੋ, ਤਾਂ ਸ਼ੁੱਕਰਵਾਰ ਨੂੰ ਉਸ ਦਿਨ ਬ੍ਰਹਮਾ ਮਹੂਰਤ ਵਿੱਚ, ਯਾਨੀ ਕਿ ਸਵੇਰੇ ਚਾਰ ਵੱਜ ਕੇ ਤਿੰਨ ਮਿੰਟ ਤੇ ਤਿੰਨ ਬਿਲਕੁਲ ਨਵੇਂ ਝਾੜੂ ਲੈ ਕੇ ਨੇੜਲੇ ਮੰਦਿਰ ਜਾਓ। ਇਸ ਤੇ ਯਕੀਨੀ ਬਣਾਓ ਕਿ ਇਹ ਝਾੜੂ ਕਿਸੇ ਨੂੰ ਦਿਖਾਈ ਨਾ ਦੇਣ ਅਤੇ ਤੁਸੀਂ ਉਹਨਾਂ ਨੂੰ ਉੱਥੇ ਗੁਪਤ ਰੂਪ ਵਿੱਚ ਛੱਡ ਦਿਓ। ਸ਼ਾਸਤਰਾਂ ਵਿੱਚ ਗੁਪਤ ਦਾਨ ਨੂੰ ਬਹੁਤ ਪੁੰਨ ਅਤੇ ਫਲਦਾਇਕ ਦੱਸਿਆ ਗਿਆ ਹੈ। ਇਸ ਉਪਾਅ ਤੋਂ ਇੱਕ ਦਿਨ ਪਹਿਲਾਂ ਬਾਜ਼ਾਰ ਤੋਂ ਤਿੰਨ ਨਵੇਂ ਝਾੜੂ ਖਰੀਦੋ ਅਤੇ ਉਹਨਾਂ ਨੂੰ ਆਪਣੇ ਘਰ ਵਿੱਚ ਰੱਖੋ। ਅਗਲੀ ਸਵੇਰ ਬ੍ਰਹਮਾ ਮਹੂਰਤ ਵਿੱਚ ਉੱਠੋ ਅਤੇ ਚੁੱਪਚਾਪ ਬਿਨਾਂ ਕਿਸੇ ਨੂੰ ਦੱਸੇ ਮੰਦਰ ਜਾ ਕੇ ਝਾੜੂ ਉੱਥੇ ਛੱਡ ਦਿਓ। ਜੇਕਰ ਤੁਸੀਂ ਇਹ ਛੋਟਾ ਜਿਹਾ ਕੰਮ ਸ਼ਰਧਾ ਅਤੇ ਨਿਯਮਿਤਤਾ ਨਾਲ ਕਰਦੇ ਹੋ ਤਾਂ ਦੇਵੀ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਜੀਵਨ ਵਿੱਚ ਜ਼ਰੂਰ ਰਹੇਗਾ ਅਤੇ ਤੁਸੀਂ ਹੌਲੀ-ਹੌਲੀ ਇਸ ਦੇ ਪ੍ਰਭਾਵ ਮਹਿਸੂਸ ਕਰਨ ਲੱਗ ਜਾਵੋਗੇ। ਇਹ ਜਾਣਕਾਰੀ ਜਨਹਿਤ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਆਪਣੀ ਆਸਥਾ ਅਤੇ ਵਿਸ਼ਵਾਸ ਦੇ ਆਧਾਰ ਤੇ ਵਾਸਤੂ ਸ਼ਾਸਤਰ ਦੇ ਉਪਚਾਰ ਅਜ਼ਮਾਓ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਚੈਨਲ Simrat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਮੈਂਟ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਧੰਨਵਾਦ ਜੀ।